ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਬਿਲਕੁਲ ਇੱਕ ਨਵੇਂ ਵਿਸ਼ੇ ਦੇ ਨਾਲ। ਨਜ਼ਰਾਂ, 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 ਪੱਥਰ ਪਾੜ ਨਜ਼ਰਾਂ ਕੁਛ ਨਹੀਂ ਛੱਡਦੀਆਂ। ਗੱਲ ਸੁਣੋ, ਨਜ਼ਰ ਦੋਸ਼ ਹਮੇਸ਼ਾ ਕਿਸੇ ਦੀ ਈਰਖਾ ਨਾਲ ਨਹੀਂ ਲੱਗਦੀ। ਕਿਸੇ ਦੀ ਮਾਂ ਦੀ ਪਿਆਰ ਭਰੀ ਨਿਗਾਹ ਵੀ ਕਈ ਵਾਰੀ ਬੱਚੇ ਨੂੰ ਬਿਮਾਰ ਕਰਦੀ ਆ। ਅਕਸਰ ਪਰਿਵਾਰਾਂ 'ਚ ਇੱਦਾਂ ਹੁੰਦਾ ਹੈ ਨਾ, ਯਕੀਨ ਕਰੋ, ਸੱਚੀ ਸਹਿਮਤ ਹੋ ਨਾ? ਇਹਨੂੰ ਕਹਿੰਦੇ ਇੰਟੈਂਸਿਟੀ ਆਫ ਇਮੋਸ਼ਨਲ ਗੇਜ। ਟਿਕਟਕੀ ਲਾ ਕੇ ਦੇਖਣਾ, ਪਿਆਰ ਭਰੀਆਂ ਨਜ਼ਰਾਂ ਆ ਕਿ ਮੇਰਾ ਬੱਚਾ ਬਹੁਤ ਸੋਹਣਾ ਲੱਗਦਾ, ਬਸ ਦੇਖਣ ਮਾਤਰ ਨਾਲ ਬੱਚਾ ਬਿਮਾਰ। ਸੋ ਕਿਸੇ ਵੀ ਆਪਣੇ ਆਂਢ ਗੁਆਂਢ ਵੱਲੋਂ ਜਾਂ ਦੁਸ਼ਮਣ ਦੀ ਅਣਚਾਹੀ ਈਰਖਾਲੂ ਦ੍ਰਿਸ਼ਟੀ ਦਾ ਪ੍ਰਭਾਵ ਜਦੋਂ ਕਿਸੇ ਹੋਰ ਇਨਸਾਨ ਦੀ ਔਰਾ ਉੱਤੇ ਹਮਲਾ ਕਰਦਾ ਤਾਂ ਨਜ਼ਰ ਦੋਸ਼ ਮੰਨਦੇ ਹਾਂ ਆਪਾਂ। ਜਾਂ ਇੱਦਾਂ ਕਹਿ ਲਓ, ਮੈਂ ਜੇ ਸਧਾਰਨ ਸ਼ਬਦਾਂ 'ਚ ਤੁਹਾਨੂੰ ਸਮਝਾਉਣਾ ਹੋਵੇ ਕਿ ਨਜ਼ਰ ਦੋਸ਼ ਉਹ ਆ ਜਦੋਂ ਕਿਸੇ ਦੀਆਂ ਪੱਥਰ ਪਾੜ ਨਜ਼ਰਾਂ, ਉਹਨਾਂ ਦੇ ਵਿੱਚ ਇੱਕ ਹੌਕਾ ਵੀ ਹੋਵੇ, ਉਹ ਮਨੋਚੁੰਬਕੀ ਤਰੰਗਾਂ ਰਾਹੀਂ ਤੁਹਾਡੀ ਕਮਜ਼ੋਰ ਔਰਾ ਉੱਤੇ ਵਾਰ ਕਰਦੀ ਹੈ। ਨਜ਼ਰ ਦੋਸ਼ ਕਿਸੇ ਵੀ ਤਰੀਕੇ ਦੀ ਸਧਾਰਨ ਆਫਤ ਨਾ ਮੰਨੋ, ਉਹਨੂੰ ਹਲਕੇ 'ਚ ਨਹੀਂ ਲੈਣਾ, ਬਹੁਤ ਤਬਾਹੀ ਮਚਾਉਂਦੀ ਹੈ। ਮੈਂ ਦੱਸਦੀ ਹਾਂ ਅੱਗੇ, ਅੰਤ ਤੱਕ ਵੀਡੀਓ 'ਚ ਬਣੇ ਰਹੋ। ਇਹ ਅਦ੍ਰਿਸ਼ ਆਤਮਿਕ ਘਾਤ ਹੈ, ਚੋਰੀ ਛਿਪੇ ਹਮਲਾ ਅੱਖਾਂ ਰਾਹੀਂ। ਇਹਦੀ ਪਛਾਣ ਤੁਹਾਨੂੰ ਆਪੇ ਹੀ ਪਤਾ ਲੱਗ ਜਾਣੀ ਹੈ। ਸਰੀਰਕ, ਮਨ ਤੇ ਚਿੱਤ, ਤਿੰਨ ਪੱਧਰਾਂ ਤੇ ਅਟੈਕ ਹੁੰਦਾ ਹੈ ਕਿਸੇ ਦੀ ਪੱਥਰ ਫਾੜ ਨਿਗਾਹ ਦਾ। ਜਿਨ੍ਹਾਂ ਦੇ ਕੋਲ ਤਾਂ ਅੰਦਰੂਨੀ ਸੰਵੇਦਨਾ ਤੇ ਆਤਮਿਕ ਨਿਰਣੇ ਲੈਣ ਦੀ ਤਾਕਤ ਸਟਰੋਂਗ ਹੁੰਦੀ ਆ, ਉਹ ਨਜ਼ਰ ਦੀ ਤਰੰਗ ਨੂੰ ਪਹਿਲੀ ਵਾਰ 'ਚ ਹੀ ਮਹਿਸੂਸ ਕਰ ਲੈਂਦੇ ਆ, ਹੈ ਨਾ? ਜਿੱਦਾਂ ਕਿਸੇ ਦਾ ਕੰਧ ਤੋੜ ਕੇ ਕਿਸੇ ਨੇ ਅਟੈਕ ਕਰਨਾ ਤਾਂ ਛੋਟੇ ਜਿਹੇ ਖੜਾਕੇ ਨਾਲ ਕੋਈ ਸੁਚੇਤ ਹੋ ਜਾਵੇ, ਹੈ ਨਾ? ਤੇ ਜਦੋਂ ਵਿਅਕਤੀ ਦੀ ਆਤਮਿਕ ਸੰਵੇਦਨਾ ਤੀਵਰ ਹੋ ਜਾਏ ਤੇ ਉਹਨੂੰ ਮਹਿਸੂਸ ਹੋਣ ਲੱਗ ਪੈਂਦਾ ਕਿ ਕੋਈ ਨਾ ਬਾਹਰੀ ਅਣਚਾਹੀਆਂ ਤਰੰਗਾਂ ਜਾਂ ਅਣਚਾਹੀ ਊਰਜਾ ਜਾਂ ਕੋਈ ਨੈਗੇਟਿਵ ਐਨਰਜੀ ਜਾਂ ਕੋਈ ਪੱਥਰ ਪਾੜ ਨਿਗਾਹ ਮੇਰੇ ਸਰੀਰਕ ਤੇ ਮੇਰੇ ਮਨੋਵਿਗਿਆਨਕ ਹੱਦਬੰਦੀਆਂ ਨੂੰ ਭੇਦ ਰਹੀ ਹੈ, ਹੈ ਨਾ? ਹਥੌੜੀ ਨਾਲ ਟਕ ਟਕ ਟਕ, ਮਤਲਬ ਮੋਰੀ ਜਿੱਦਾਂ ਕਰਨੀ ਹੁੰਦੀ ਹੈ, ਮੈਂ ਮੇਰੇ ਬਾਡੀ ਦੇ ਅੰਦਰ ਕੁਛ ਦਾਖਲ ਹੋ ਰਿਹਾ। ਸੋ ਮੈਂ ਤੁਹਾਨੂੰ ਲੱਛਣ ਦੱਸਦੀ ਹਾਂ। ਜੇ ਛੋਟੇ ਬੱਚੇ 'ਚ ਨਜ਼ਰ ਲੱਗ ਜਾਏ ਤਾਂ ਬਿਨਾਂ ਕਿਸੇ ਕਾਰਨ ਦੇ ਉਹ ਰੋਣਾ ਸ਼ੁਰੂ ਕਰ ਦਿੰਦਾ, ਡਰਨ ਲੱਗ ਪੈਂਦਾ, ਦੁੱਧ ਪੀਣਾ ਛੱਡ ਦਿੰਦਾ, ਨੀਂਦ ਦੇ ਵਿੱਚ ਚੀਕਾਂ ਮਾਰ ਕੇ ਜਾਗ ਜਾਂਦਾ, ਤ੍ਰਭਕ ਕੇ ਜਾਗਦਾ, ਜਾਂ ਉਹਦੀ ਬਾਡੀ ਦਾ ਜਿਹੜਾ ਤਾਪਮਾਨ ਆ ਉਹ ਬਿਨਾਂ ਕਾਰਨ ਵੱਧ ਜਾਂਦਾ। ਵੱਡਿਆਂ ਦੇ ਵਿੱਚ ਜੇ ਲੱਛਣ ਦੇਖਣੇ ਤੁਸੀਂ ਤਾਂ ਅਚਾਨਕ ਸਿਰ ਦਰਦ ਹੋ ਜਾਂਦਾ, ਖਾਸ ਕਰਕੇ ਭਰਵੱਟਿਆਂ ਦੇ ਵਿਚਕਾਰ ਤੁਹਾਨੂੰ ਮਹਿਸੂਸ ਹੋਣੀ ਹੈ ਕਿ ਦਰਦ ਕਿਉਂ ਉੱਠ ਗਈ, ਇੱਕ ਲਹਿਰ ਜਿਹੀ ਉੱਠਦੀ ਹੈ, ਚੀਸ ਜਿਹੀ, ਹਲਕਾ ਹਲਕਾ ਭਾਰੀਪਨ ਰਹਿਣਾ, ਖੱਬੇ ਹੱਥ ਜਾਂ ਪੈਰ ਦੇ ਵਿੱਚ ਠੰਡ ਜਾਂ ਸੁੰਨਾਪਨ, ਖੱਬਾ ਨਾਟ ਸੱਜਾ, ਠੀਕ ਆ। ਬਿਨਾਂ ਕਾਰਨ ਥੱਕੇ ਰਹਿਣਾ, ਕੰਮ 'ਚ ਮਨ ਨਾ ਲੱਗਣਾ। ਹਾਂ, ਸਰਬ ਸਾਂਝੇ ਕੁਛ ਹੈਗੇ ਲੱਛਣ ਜਿਹਦੇ 'ਚ ਮਨ ਦੇ ਵਿੱਚ ਦੇਖੋ ਅਸਰ ਕਰਦੀਆਂ ਇਹ ਨਜ਼ਰਾਂ: ਅਣਜਾਣ ਡਰ, ਚਿੜਚਿੜਾਪਨ, ਘਰ 'ਚ ਝਗੜਾ, ਕੰਮ 'ਚ ਰੁਕਾਵਟ, ਨੌਕਰੀ ਕਾਰੋਬਾਰ ਠੱਪ, ਅਚਾਨਕ ਮਾਨਸਿਕ ਘਬਰਾਹਟ, ਬੇਚੈਨੀ, ਜੋਸ਼ ਅਚਾਨਕ ਚੰਗੇ ਭਲੇ ਤੁਸੀਂ ਕੰਮ ਕਰ ਰਹੇ ਆ, ਕੰਮਾਂ 'ਚ ਰੁਕਾਵਟ ਆ ਗਈ। ਦਿਨ ਭਰ ਦੀ ਥਕਾਵਟ ਹੋਣ ਦੇ ਬਾਵਜੂਦ ਥੱਕ ਗਏ ਆ ਤਾਂ ਕਹਿੰਦੇ ਨਾ ਆਪਾਂ ਕੰਮ ਕਰੀਏ, ਥੱਕ ਗਏ ਤਾਂ ਨੀਂਦ ਆ ਜਾਂਦੀ ਹੈ, ਉਸ ਵੇਲੇ ਨੀਂਦ ਵੀ ਨਹੀਂ ਆਉਣੀ। ਅਣਜਾਣਾ ਜਾਂ ਇੱਕ ਭੈ ਤੁਹਾਨੂੰ ਸਤਾਈ ਜਾਏਗਾ। ਸਾਡੇ ਨਾ ਆਤਮਾ ਤੇ ਅਸਰ ਬਹੁਤ ਕਰਦਾ ਹੈ ਨਜ਼ਰਾਂ ਪੱਥਰ ਪਾੜ। ਤੁਸੀਂ ਮੈਡੀਟੇਟ ਨਹੀਂ ਕਰ ਪਾਓਗੇ। ਜੇ ਸਪਿਰਚੁਅਲਿਟੀ ਦੀ ਨਜ਼ਰ ਚੋਂ ਦੇਖੋ, ਧਿਆਨ ਨਹੀਂ ਲੱਗਣਾ। ਤੁਸੀਂ ਫਰਜ਼ ਕਰੋ ਤੁਹਾਡਾ ਕਿਸੇ ਨਾ ਕਿਸੇ ਨੇ ਘਰ ਵਿੱਚ ਮੰਦਰ ਬਣਾਇਆ ਜਾਂ ਧਾਰਮਿਕ ਸਥਾਨ ਰੱਖਿਆ ਹੋਇਆ ਨਾ ਕਾਰਨਰ 'ਚ, ਤਾਂ ਜੋਤ ਜਦੋਂ ਜਗਾਉਣੀ ਆ, ਕੋਈ ਹਵਾ ਵੀ ਨਹੀਂ ਚਲੀ, ਕੋਈ ਪੱਖਾ ਨਹੀਂ ਚਲਾਇਆ ਹੈਂ, ਬੱਤੀ ਜਿਹੜੀ ਆ ਉਹ ਬਿਨਾਂ ਦੀਵਾ ਬੁਝ ਗਿਆ, ਨੀਂਦ 'ਚ ਬੁਰੇ ਸੁਪਨੇ ਆਉਂਦੇ ਆ। ਘਰ ਜੇ ਕਿਤੇ ਓਪਰਾ ਅਣਜਾਣ ਬੰਦਾ ਆਉਂਦਾ ਤਾਂ ਬੱਚਾ ਡਰਦਾ ਜਾਂ ਰੋਣ ਲੱਗ ਪੈਂਦਾ, ਜਾਂ ਘਰ ਦੇ ਜਿਹੜੇ ਪਾਲਤੂ ਪੰਛੀ ਰੱਖਿਆ ਜਾਂ ਜਾਨਵਰ ਆ, ਉਹ ਉਤੇਜਿਤ ਜਿਹੇ ਹੋ ਜਾਂਦੇ ਆ ਜਦੋਂ ਕੋਈ ਵਿਅਕਤੀ ਤੁਹਾਡੇ ਘਰ ਆ ਜਾਏ। ਇਹ ਨਾ ਕੁਛ ਲੱਛਣ ਆ। ਤੁਹਾਡੇ ਬਿਨਾਂ ਵਜ੍ਹਾ ਸਰੀਰ 'ਚ ਭਾਰੀਪਣ ਆ ਜਾਣਾ, ਅਚਾਨਕ ਬੁਖਾਰ, ਅਚਾਨਕ ਸਿਰ ਦਰਦ, ਬੱਚੇ ਲਗਾਤਾਰ ਹੀ ਰੋਈ ਜਾਣ। ਦੇਖੋ, ਪੱਥਰ ਪਾੜ ਨਿਗਾਹ ਤਬਾਹ ਕਰ ਦਿੰਦੀ ਆ। ਮੈਂ ਤੁਹਾਨੂੰ ਵਾਰਨ ਕਰ ਰਹੀ ਹਾਂ। ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਕਿ ਤੁਸੀਂ ਮੇਰੇ ਨਾਲ ਅੰਤ ਤੱਕ ਜੁੜੇ ਰਹੋ। ਮੈਂ ਦੱਸਣ ਲੱਗੀ ਹਾਂ, ਘਰ-ਬਾਰ ਤੁਸੀਂ ਨਵਾਂ ਬਣਾਇਆ, ਘਰ ਸੋਹਣਾ ਰੀਝਾਂ ਨਾਲ, ਘਰ ਇੱਕਦਮ ਖੰਡਰ, ਘਰ 'ਚ ਝਗੜੇ, ਤਣਾਅ, ਬਿਮਾਰੀਆਂ, ਅਚਾਨਕ ਆਰਥਿਕ ਤਬਾਹੀ। ਬੱਚੇ ਦਾ ਵਿਆਹ ਕੀਤਾ, ਤੁਹਾਡਾ ਆਪਣਾ ਵਿਆਹੁਤਾ ਜੀਵਨ ਆ, ਉਸ 'ਤੇ ਇਹ ਨਜ਼ਰਾਂ ਮਾਰ ਕਰਦੀਆਂ। ਪਤੀ ਪਤਨੀ ਦੇ ਰਿਸ਼ਤੇ 'ਚ ਬਿਨਾਂ ਕਾਰਨ ਦਰਾੜ ਆ ਜਾਂਦੀ, ਸੰਬੰਧਾਂ 'ਚ ਠੰਡਾਪਨ ਆ ਜਾਂਦਾ, ਜਾਂ ਇੰਨੀ ਤੇਜ਼ ਲੜਾਈ ਹੁੰਦੀ ਤਲਾਕ ਤੱਕ ਨੌਬਤ ਪਹੁੰਚ ਜਾਂਦੀ ਹੈ। ਹਾਂ, ਔਲਾਦ ਹੀ ਨਹੀਂ ਹੋ ਪਾ ਰਹੀ ਹੁੰਦੀ, ਇਹ ਨਜ਼ਰਾਂ ਦਾ ਦੋਸ਼ ਹੈ ਲੋਕਾਂ ਦੀਆਂ। ਇਹਨਾਂ ਤੋਂ ਬਚ ਕੇ ਰਹਿਣਾ ਮੈਂ ਦੱਸਾਂਗੀ। ਨੌਕਰੀ ਤੇ ਕਾਰੋਬਾਰ ਦੇਖੋ, ਚੰਗਾ ਭਲਾ ਚੱਲ ਰਿਹਾ, ਇੰਟਰਵਿਊ ਕਲੀਅਰ ਹੋ ਗਈ ਤੁਹਾਡੀ, ਬੜੀ ਸੋਹਣੀ, ਨੌਕਰੀ ਦੀ ਚਿੱਠੀ ਹੀ ਨਹੀਂ ਆਈ, ਓਕੇ ਨਹੀਂ ਹੋਈ, ਚੰਗੀ ਤਰ੍ਹਾਂ ਤੁਹਾਡੀ ਕੰਪਨੀ ਚੱਲ ਰਹੀ ਹੈ, ਅਚਾਨਕ ਗਿਰਾਵਟ ਸ਼ੁਰੂ ਹੋ ਗਿਆ ਤੁਹਾਡਾ, ਹੈ ਨਾ, ਡਿੱਗ ਗਈ ਕੰਪਨੀ, ਖਤਮ ਹੋ ਗਈ, ਗਾਹਕ ਟੁੱਟਣ ਲੱਗ ਪਏ ਆ, ਕਰਜ਼ੇ 'ਚ ਡੁੱਬਣ ਲੱਗ ਪਏ ਆ। ਨੋਟ ਕਰਿਆ ਕਰੋ ਇਹ ਗੱਲਾਂ। ਜੇ ਇੱਦਾਂ ਅਚਾਨਕ ਹੋ ਰਿਹਾ ਤਾਂ ਸਮਝ ਲਓ ਕਿਸੇ ਦੀ ਪੱਥਰ ਪਾੜ ਨਿਗਾਹ ਲੱਗ ਗਈ। ਤੁਹਾਡੇ ਬਿਨਾਂ ਵਜ੍ਹਾ ਸਰੀਰਕ ਥਕਾਵਟ ਆ, ਬੁਖਾਰ, ਸਿਰ ਦਰਦ ਦੱਸ ਦਿੱਤਾ ਤੁਹਾਨੂੰ ਮੈਂ, ਹੈ ਨਾ। ਮੈਂ ਦੱਸਣ ਲੱਗੀ ਹਾਂ ਝਟਪਟ ਨਜ਼ਰ ਲੱਗਣ ਦੇ ਲੱਛਣ ਤੇ ਵੈਦਿਕ ਉਪਾਅ ਰਾਸ਼ੀ ਅਨੁਸਾਰ। ਆਪਣੀ ਰਾਸ਼ੀ ਦੇ ਨਾਲ ਸੁਣ ਲਓ ਜਲਦੀ ਜਲਦੀ। ਮੇਸ਼ ਰਾਸ਼ੀ ਵਾਲਿਓ, ਮੈਂ ਇੱਕ ਲੱਛਣ ਦੱਸਾਂਗੀ, ਇੱਕ ਉਪਾਅ ਦੱਸਾਂਗੀ ਸਾਥੀਓ। ਮੇਸ਼ ਰਾਸ਼ੀ ਵਾਲਿਓ, ਅਚਾਨਕ ਗੁੱਸਾ ਜੇ ਸਿਰ ਦਰਦ ਜਾਂ ਥਕਾਵਟ, ਚੰਗੇ ਭਲੇ ਹੋ ਤਦ ਇੱਦਾਂ ਆਉਣ ਲੱਗ ਪਏ ਤਾਂ ਤੁਸੀਂ ਲਾਲ ਮਿਰਚ ਤੇ ਲੂਣ ਮੁੱਠ 'ਚ ਲੈਣਾ, 7 ਵਾਰੀ ਉਲਟੇ ਹੱਥ ਨਾਲ ਐਂਟੀ ਕਲੋਕਵਾਈਜ਼ ਆਪਣੇ ਸਿਰ ਤੋਂ ਘੁਮਾ ਕੇ ਬਲਦੀ ਅੱਗ 'ਚ ਸਿੱਟ ਦੇਣਾ। ਬ੍ਰਿਖ ਰਾਸ਼ੀ ਵਾਲਿਓ, ਤੁਹਾਡੇ ਲੱਛਣ ਨੇ ਆਲਸ ਆ ਜਾਣੀ ਹੈ, ਭੁੱਖ ਘਟ ਜਾਣੀ ਹੈ, ਚੀਜ਼ਾਂ ਬਿਨਾਂ ਕਾਰਨ ਘਰ ਦੀਆਂ ਟੁੱਟਣ ਲੱਗ ਪੈਂਦੀ ਹੈ। ਤੁਸੀਂ ਉਪਾਅ ਕਰੋਗੇ, ਚਾਂਦੀ ਦੇ ਗਲਾਸ 'ਚ ਗੰਗਾ ਜਲ ਰੱਖਣਾ, ਸਿਰ ਉੱਤੇ ਫੇਰਨਾ ਤੇ ਬਾਹਰ ਸੁੱਟ ਦੇਣਾ। ਮਿਥੁਨ ਰਾਸ਼ੀ ਵਾਲਿਓ, ਲੱਛਣ ਨੇ ਮਨ ਵਿੱਚ ਚਿੰਤਾਵਾਂ ਵੱਧ ਜਾਣੀਆਂ, ਮੋਬਾਈਲ ਜਾਂ ਇਲੈਕਟ੍ਰੋਨਿਕ ਸਮਾਨ ਜਾਂ ਬਿਜਲੀ ਦੇ ਉਪਕਰਨ ਖਰਾਬ ਹੋ ਜਾਣਗੇ ਅਚਾਨਕ। ਤੁਸੀਂ ਕੀ ਕਰਨਾ, 5 ਲੌਂਗ ਦਿਨ ਚੜ੍ਹਦੇ ਨਹਾਉਣ ਤੋਂ ਪਹਿਲਾਂ ਸਿਰ ਤੋਂ ਘੁਮਾਉਣੇ ਆ ਤੇ ਬਾਹਰ ਸਿੱਟ ਦੇਣੇ ਆ, ਕਿਸੇ ਦੇ ਪੈਰਾਂ ਥੱਲੇ ਨਾ ਆਉਣ, ਸਾਈਡ ਤੇ ਸਿੱਟ ਦਈਦੇ ਆ।
ਕਰਕ ਰਾਸ਼ੀ ਵਾਲਿਓ, ਤੁਹਾਡੇ ਅੰਦਰ ਡਰ ਪੈਦਾ ਹੋ ਜਾਣਾ, ਤੁਸੀਂ ਹਰ ਵੇਲੇ ਰੋਂਦੂ ਰੋਂਦੂ ਜਿਹੇ ਬਣ ਜਾਣਾ, ਨੀਂਦ ਦੀ ਕਮੀ ਆ ਜਾਣੀ ਆ। ਤੁਸੀਂ ਉਪਾਅ ਕਰੋਗੇ, ਰਾਤ ਨੂੰ ਕੁੱਤੇ ਨੂੰ ਜਾਂ ਕਾਲੀ ਗਾਂ ਨੂੰ ਰੋਟੀ ਖਵਾ ਦਿਓ। ਸਿੰਘ ਰਾਸ਼ੀ ਵਾਲਿਓ, ਲੱਛਣ ਤੁਹਾਡੇ ਕੀ ਨੇ ਸਰੀਰਕ? ਆਤਮਿਕ ਵਿਸ਼ਵਾਸ ਦੀ ਘਾਟ ਆ ਜਾਣੀ। ਚੰਗੇ ਭਲੇ ਫੈਸਲੇ ਲੈਣ ਦੇ ਲਈ ਲੋਕ ਤੁਹਾਡੇ ਤੋਂ ਸਲਾਹਾਂ ਲੈਣ ਆਉਂਦੇ ਆ, ਤੁਹਾਡੇ 'ਚ ਆਤਮ ਵਿਸ਼ਵਾਸ ਦੀ ਕਮੀ ਆ ਗਈ। ਕੰਮ ਅਧੂਰੇ ਰਹਿਣ ਲੱਗ ਪਏ, ਵਿੱਚੇ ਹੀ ਛੱਡ ਦਿੰਦੇ ਆ, ਹੈ ਨਾ? ਉਪਾਅ ਕੀ ਕਰਨਾ? ਦੇਸੀ ਘੀ ਦਾ ਦੀਵਾ ਬਾਲਣਾ ਦੱਖਣ ਵਾਲੇ ਪਾਸੇ ਘਰ ਦੇ, ਹਫ਼ਤੇ 'ਚ ਦੋ ਵਾਰ, ਠੀਕ ਹੈ। ਕੰਨਿਆ ਰਾਸ਼ੀ ਵਾਲਿਓ, ਤੁਹਾਡਾ ਪੇਟ ਗੜਬੜਾ ਜਾਣਾ, ਡਾਈਜੈਸਟਿਵ ਸਿਸਟਮ ਖਰਾਬ ਹੋਣ ਲੱਗ ਪਵੇ ਅਚਾਨਕ, ਕੁਛ ਵੀ ਖਾਧਾ ਪੀਤਾ ਪਚਣਾ ਨਹੀਂ, ਘਰ ਵਿੱਚ ਨੈਗੇਟਿਵਿਟੀ ਆ ਜਾਣੀ। ਤੁਸੀਂ ਉਪਾਅ ਕਰਨਾ, ਰੋਜ਼ ਅਜਵਾਇਣ ਲੈਣੀ ਹੈ, ਅਜਵਾਇਣ, ਲੌਂਗ ਤੇ ਕਾਲੀ ਮਿਰਚ, ਤਿੰਨ ਚੀਜ਼ਾਂ ਲੈ ਕੇ ਧੂਣੀ ਜਲਾ ਕੇ ਘਰ ਦੇ ਵਿੱਚ ਸਾਰੇ ਘੁਮਾ ਲੈਣੀ ਹੈ, ਠੀਕ ਹੈ ਜੀ। ਤੁਲਾ ਰਾਸ਼ੀ ਵਾਲਿਓ, ਰਿਸ਼ਤਿਆਂ 'ਚ ਠੰਡਕ, ਫੈਸਲੇ ਲੈਣ ਦੀ ਕਮੀ ਆ ਜਾਂਦੀ ਹੈ। ਤੁਸੀਂ ਉਪਾਅ ਕਰੋਗੇ, ਕਿਸੇ ਲੋੜਵੰਦ ਨੂੰ ਨਵੀਂ ਚਿੱਟੀ ਕਮੀਜ਼, ਪੁਰਾਣੀ ਨਹੀਂ ਦੇ ਦੇਣੀ ਸੈਕਿੰਡ ਹੈਂਡ, ਨਵੀਂ ਚਿੱਟੀ ਕਮੀਜ਼ ਦਾਨ ਕਰ ਦਿਓ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਗੁਪਤ ਦਰਦਾਂ ਰਹਿ ਜਾਣਗੀਆਂ, ਵਿਸ਼ਵਾਸ ਘੱਟ ਹੋ ਜਾਣਾ, ਤੁਹਾਡੇ ਤੇ ਕਮੀ ਆ ਜਾਣੀ ਵਿਸ਼ਵਾਸ ਦੀ, ਹਾਦਸੇ ਹੋਣ ਲੱਗ ਪੈਣਗੇ। ਤੁਸੀਂ ਕਰਨਾ ਉਪਾਅ, ਮੰਗਲਵਾਰ ਨੂੰ ਸੁੱਕੀਆਂ ਲਾਲ ਮਿਰਚਾਂ ਨੂੰ ਸਿਰ ਤੋਂ ਵਾਰ ਕੇ ਪਾਣੀ 'ਚ ਸਿੱਟਣਾ, ਨਾਟ ਚੁੱਲ੍ਹੇ 'ਚ। ਧਨੂ ਰਾਸ਼ੀ ਵਾਲਿਓ, ਯਾਤਰਾ 'ਚ ਰੁਕਾਵਟਾਂ ਹੋਣ ਲੱਗ ਪੈਂਦੀਆਂ, ਜੇ ਕਿਸੇ ਦੀ ਪੱਥਰ ਪਾੜ ਨਿਗਾਹ ਲੱਗ ਜਾਏ, ਅਧਿਆਤਮ ਵਿੱਚ ਰੁਕਾਵਟ ਆਉਣ ਲੱਗ ਪੈਣੀ ਆ। ਤੁਸੀਂ ਵੀਰਵਾਰ ਨੂੰ ਪੀਲੀ ਦਾਲ ਜਾਂ ਗੁੜ ਦੀ ਖੀਰ ਬਣਾ ਕੇ ਗਊ ਮਾਤਾ ਨੂੰ ਖਿਲਾ ਦੇਣੀ ਆ। ਭਲਾ ਕਰਨਾ ਬੇਜ਼ੁਬਾਨਾਂ ਨੂੰ, ਚੈਰਿਟੀ ਜਿਹੜੀ ਆ। ਮਕਰ ਰਾਸ਼ੀ ਵਾਲਿਓ, ਕੈਰੀਅਰ 'ਚ ਰੁਕਾਵਟਾਂ, ਲੋਹਾ ਜਾਂ ਮਸ਼ੀਨਾਂ ਖਰਾਬ ਰਹਿਣ ਲੱਗ ਪੈਣੀਆਂ। ਤੁਸੀਂ ਸ਼ਨੀਵਾਰ ਨੂੰ ਕਾਲੇ ਮਾਂਹ, ਤੇਲ ਸਰ੍ਹੋਂ ਦਾ ਤੇ ਲੋਹਾ ਦਾਨ ਕਰ ਦਿਓ। ਕੁੰਭ ਰਾਸ਼ੀ ਵਾਲਿਓ, ਦਿਲ ਦਿਮਾਗ ਉਲਝਿਆ ਰਹਿੰਦਾ ਆ, ਅਚਾਨਕ ਅਚਾਨਕ ਲੋਕਾਂ ਵੱਲੋਂ ਟੁੱਟਣ ਲੱਗ ਪੈਂਦੇ ਆ ਕਿ ਮੇਰਾ ਕਿਸੇ ਨੂੰ ਬੁਲਾਉਣ ਨੂੰ ਦਿਲ ਨਹੀਂ ਕਰਦਾ। ਜੇ ਤਬਦੀਲੀ ਹੈ ਤਾਂ ਸਮਝ ਲਓ ਕਿਸੇ ਨੇ ਨਜ਼ਰ ਲਾਤੀ ਹੈ ਤੁਹਾਡੇ ਤੇ। ਸੋ ਉਪਾਅ ਕਰੋਗੇ, ਸ਼ਨੀਵਾਰ ਨੂੰ ਸੱਤ ਲੋਹੇ ਦੀਆਂ ਚੀਜ਼ਾਂ ਲੈ ਲਓ, ਛੋਟੀ ਛੋਟੀਆਂ ਛੋਟੀ ਛੋਟੀਆਂ, ਉਹਨਾਂ ਨੂੰ ਪਾਣੀ 'ਚ ਵਹਾ ਦਿਓ, ਪਿੱਛੇ ਮੁੜ ਕੇ ਨਹੀਂ ਦੇਖਣਾ। ਵਹਾਉਣ ਵੇਲੇ ਆਪਣਾ ਧਿਆਨ ਰੱਖਣਾ ਹੈ। ਮੀਨ ਰਾਸ਼ੀ ਵਾਲਿਓ, ਤੁਹਾਨੂੰ ਸੁਪਨੇ ਭੈੜੇ ਭੈੜੇ ਆਉਣੇ ਆ, ਆਪਣੇ ਆਪ ਤੇ ਸ਼ੱਕ ਹੋਣ ਲੱਗ ਪੈਣਾ, ਆਲਸੀ ਰਹਿਣ ਲੱਗ ਪਓਗੇ ਤੁਸੀਂ। ਤੁਹਾਡਾ ਤਾਂ ਉਪਾਅ ਹਮੇਸ਼ਾ ਬਹੁਤ ਸੌਖਾ ਹੁੰਦਾ। ਚੰਦਨ ਦੀ ਧੂਪ ਜਗਾ ਕੇ ਓਮ ਨਮੋ ਭਗਵਤੇ ਵਾਸੁਦੇਵਾਏ ਮੰਤਰ ਜਾਪ ਕਰਨਾ 108 ਵਾਰ। ਸੋ ਤੁਸੀਂ ਹਰ ਰੋਜ਼ ਆਪਣੀ ਔਰਾ ਦੀ ਰੱਖਿਆ ਕਰੋਗੇ ਤਾਂ ਹਰ ਰੋਜ਼ ਜਿਹੜੇ ਅਚਾਨਕ ਅਣਜਾਣ ਹਮਲੇ ਆ ਨਾ, ਲੋਕਾਂ ਦੀਆਂ ਨਜ਼ਰਾਂ ਦੇ ਤੀਰ, ਇਹ ਲੋਹੇ ਦੇ ਜ਼ਹਿਰੀਲੇ ਤੀਰਾਂ ਨਾਲੋਂ ਵੀ ਤਿੱਖੇ ਹੁੰਦੇ ਆ, ਇਹ ਕੱਖ ਨਹੀਂ ਛੱਡਦੇ। ਪਰ ਚਿੰਤਾ ਨਾ ਕਰੋ, ਮੈਂ ਹੈਗੀ ਆ। ਜੇ ਤੁਹਾਨੂੰ ਇਹ ਵੀਡੀਓ ਗਿਆਨਵਰਧਕ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਣੇ ਵਿਚਾਰ ਪਲੀਜ਼ ਲਿਖਿਆ ਕਰੋ। ਡਾਕਟਰ 13 Kaur ਚੈਨਲ ਨੂੰ Subscribe ਕਰ ਦਿਓ। ਮਿਲਾਂਗੇ ਕੱਲ੍ਹ ਇੱਕ ਨਵੀਂ ਵੀਡੀਓ ਨਾਲ। Till then bye bye. ਆਪਣਾ ਖਿਆਲ ਰੱਖਣਾ, ਪੱਥਰ ਪਾੜ ਨਜ਼ਰਾਂ ਤੋਂ ਬਚਣਾ, ਇਹ ਉਪਾਅ ਕਰ ਲੈਣੇ ਆ। Thank you very much, bye bye.